ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇੱਕ ਦਿਨ ਬੀਰਬਲ ਨੇ ਆਪਣੇ ਕਿਸੇ ਰਿਸ਼ਤੇਦਾਰ ਦੇ ਦਾਵਤ ਤੇ ਜਾਣਾ ਸੀ। ਇਸ ਲਈ ਉਹ ਦਰਬਾਰ ਖਤਮ ਹੋਣ ਤੋਂ ਪਹਿਲਾਂ ਹੀ ਬਾਦਸ਼ਾਹ ਤੋਂ ਛੁੱਟੀ ਲੈ ਕੇ ਚਲੇ ਗਏ। ਅਗਲੇ ਦਿਨ ਬੀਰਬਲ ਜਦ ਦਰਬਾਰ ਵਿੱਚ ਹਾਜ਼ਰ ਹੋਏ ਤਾਂ ਬਾਦਸ਼ਾਹ ਨੇ ਦਾਵਤ ਦੇ ਬਾਰੇ ਵਿੱਚ ਪੁੱਛਿਆ, ਖਾਣਾ ਕਿਹੋ ਜਿਹਾ ਸੀ ਅਤੇ ਦਾਵਤ ਵਿੱਚ ਕੀ ਕੀ ਪਕਵਾਨ ਬਣੇ ਸਨ? ਤਾਂ ਬੀਰਬਲ ਨੇ ਕਈ ਪਕਵਾਨਾਂ ਦੇ ਨਾਂ ਦੱਸੇ। ਉਹ ਅੱਗੇ ਹੋਰ ਵੀ ਦੱਸਣ ਜਾ ਰਿਹਾ ਸੀ ਕਿ ਬਾਦਸ਼ਾਹ ਨੇ ਉਹਨਾਂ ਨੂੰ ਕਿਸੇ ਕੰਮ ਵਿੱਚ ਉਲਝਾ ਦਿੱਤਾ, ਜਿਸ ਨਾਲ ਦਾਵਤ ਦਾ ਵਰਣਨ ਅਧੂਰਾ ਰਹਿ ਗਿਆ। ਇਸ ਗੱਲ ਨੂੰ ਹਫ਼ਤੇ ਬੀਤ ਗਏ। ਅਚਾਨਕ ਇੱਕ ਦਿਨ ਬਾਦਸ਼ਾਹ ਨੂੰ ਯਾਦ ਆਇਆ ਕਿ ਉਸ ਦਿਨ ਬੀਰਬਲ ਨੇ ਦਾਵਤ ਦੀ ਭੋਜਨ ਸਮੱਗਰੀ ਦਾ ਵਰਣਨ ਅਧੂਰਾ ਛੱਡ ਦਿੱਤਾ ਸੀ। ਇਸ ਲਈ ਉਹਨਾਂ ਨੇ ਬੀਰਬਲ ਦੀ ਯਾਦ ਸ਼ਕਤੀ ਨੂੰ ਪਰਖਣ ਦਾ ਫੈਸਲਾ ਕੀਤਾ। ਉਹ ਬੋਲੇ, ਬੀਰਬਲ, ਹੋਰ ਕੀ? ਬੀਰਬਲ ਉਸ ਸਮੇਂ ਸਮਝ ਗਏ ਕਿ ਉਸ ਦਿਨ ਦਾਵਤ ਵਿੱਚ ਬਣੀਆਂ ਹੋਈਆਂ ਚੀਜ਼ਾਂ ਦੇ ਨਾਂ ਦੱਸਦੇ-ਦੱਸਦੇ ਬਾਦਸ਼ਾਹ ਨੇ ਉਹਨਾਂ ਨੂੰ ਦੂਸਰੇ ਕੰਮ ਵਿੱਚ ਉਲਝਾ ਦਿੱਤਾ ਸੀ ਅਤੇ ਵਰਣਨ ਅਧੂਰਾ ਰਹਿ ਗਿਆ ਸੀ। ਬਾਦਸ਼ਾਹ ਉਸ ਵਰਣਨ ਨੂੰ ਪੂਰਾ ਕਰਨ ਦੀ ਗਰਜ ਨਾਲ ਇਹ ਪ੍ਰਸ਼ਨ ਪੁੱਛ ਰਹੇ ਨੇ। ਇਹ ਵਿਚਾਰ ਕਰਕੇ ਬੀਰਬਲ ਨੇ ਫੌਰਨ ਹੀ ਉੱਤਰ ਦਿੱਤਾ, ਹੋਰ ਕੀ, ਕੜ੍ਹੀ। ਬੀਰਬਲ ਦੀ ਇੰਨੀ ਚੰਗੀ ਯਾਦ ਸ਼ਕਤੀ ਤੋਂ ਬਾਦਸ਼ਾਹ ਬਹੁਤ ਖੁਸ਼ ਹੋਏ। ਉਹਨਾਂ ਨੇ ਆਪਣੇ ਗਲੇ ਤੋਂ ਮੋਤੀਆਂ ਦੀ ਮਾਲਾ ਲਾਹ ਕੇ ਬੀਰਬਲ ਨੂੰ ਪੁਰਸਕਾਰ ਦੇ ਰੂਪ ਵਿੱਚ ਦੇ ਦਿੱਤੀ। ਹਾਜ਼ਰ ਦਰਬਾਰੀ ਨਹੀਂ ਸਮਝ ਸਕੇ ਕਿ ਕਿਸ ਭੇਦਪੂਰਨ ਉੱਤਰ ਦੇ ਕੇ ਬੀਰਬਲ ਨੂੰ ਮੋਤੀਆਂ ਦੀ ਮਾਲਾ ਮਿਲੀ ਹੈ। ਉਹਨਾਂ ਲੋਕਾਂ ਨੇ ਸੋਚਿਆ ਕਿ ਬਾਦਸ਼ਾਹ ਨੂੰ ਕੜ੍ਹੀ ਜ਼ਰੂਰ ਦੀ ਕੜ੍ਹੀ ਜ਼ਰੂਰ ਚੰਗੀ ਲੱਗਦੀ ਹੋਵੇਗੀ, ਤਦ ਹੀ ਤਾਂ ਬੀਰਬਲ ਨੂੰ ਮੋਤੀਆਂ ਦੀ ਮਾਲਾ ਦਾ ਇਨਾਮ ਵਿੱਚ ਮਿਲੀ ਹੈ। ਉਹਨਾਂ ਦਾ ਵੀ ਇਨਾਮ ਲੈਣ ਦਾ ਮਨ ਲਲਚਾਉਣ ਲੱਗਾ। ਦੂਸਰੇ ਦਿਨ ਸਾਰਿਆਂ ਨੇ ਵਧੀਆ ਤੋਂ ਵਧੀਆ ਕੜ੍ਹੀ ਆਪਣੇ ਆਪਣੇ ਘਰੋਂ ਤਿਆਰ ਕਰਵਾਈ। ਕੜ੍ਹੀ ਨੂੰ ਸੁਆਦਲਾ ਬਣਾਉਣ ਲਈ ਉਹਨਾਂ ਨੇ ਵਿਸ਼ੇਸ਼ ਕਿਸਮ ਦੇ ਮਸਾਲੇ ਪਾਏ, ਕੋਈ ਕਮੀ ਨਾ ਛੱਡੀ। ਜਦ ਦਰਬਾਰ ਦਾ ਸਮਾਂ ਹੋਇਆ ਤਾਂ ਸਾਰਿਆਂ ਨੇ ਆਪਣੀ ਆਪਣੀ ਕੜ੍ਹੀ ਦੇ ਕੁੱਜੇ ਬਾਦਸ਼ਾਹ ਦੇ ਸਾਹਮਣੇ ਲਿਜਾ ਕੇ ਪੇਸ਼ ਕਰ ਦਿੱਤੇ। ਬਾਦਸ਼ਾਹ ਦੀ ਸਮਝ ਵਿੱਚ ਕੁਝ ਨਹੀਂ ਆਇਆ। ਉਹਨਾਂ ਨੇ ਪੁੱਛਿਆ, ਇਹਨਾਂ ਕੁੱਜਿਆਂ ਵਿੱਚ ਕੀ ਹੈ? ਤਾਂ ਦਰਬਾਰੀਆਂ ਨੇ ਨਿਮਰਤਾ ਨਾਲ ਬੇਨਤੀ ਕੀਤੀ, ਜਹਾਂਪਨਾਹ, ਤੁਸੀਂ ਇਕੱਲੇ ਇਸੇ ਸ਼ਬਦ ਦੇ ਕਹਿਣ ਤੇ ਖੁਸ਼ ਹੋ ਕੇ ਬੀਰਬਲ ਨੂੰ ਮੋਤੀਆਂ ਦੀ ਮਾਲਾ ਦੇ ਇਨਾਮ ਦੇ ਦਿੱਤਾ ਸੀ। ਅਸੀਂ ਲੋਕਾਂ ਨੇ ਸਮਝਿਆ ਕਿ ਹਜ਼ੂਰ ਨੂੰ ਕੜ੍ਹੀ ਬਹੁਤ ਪਸੰਦ ਹੈ, ਇਸ ਲਈ ਇਹਨਾਂ ਕੁੱਜਿਆਂ ਵਿੱਚ ਅਸੀਂ ਤੁਹਾਨੂੰ ਭੇਂਟ ਕਰਨ ਲਈ ਘੜੀ ਲੈ ਕੇ ਆਏ ਹਾਂ।
ਕੜੀ ਲੈ ਕੇ ਆਇਆ। ਦਰਬਾਰੀਆਂ ਦੀ ਇਸ ਬੇਵਕੂਫੀ ਤੇ ਬਾਦਸ਼ਾਹ ਬਹੁਤ ਗੁੱਸੇ ਵਿੱਚ ਆ ਗਏ। ਗੁੱਸੇ ਵਿੱਚ ਉਹਨਾਂ ਨੇ ਉਹਨਾਂ ਸਭ ਨੂੰ ਦਰਬਾਰ ਤੋਂ ਬਾਹਰ ਨਿਕਲ ਜਾਣ ਦਾ ਹੁਕਮ ਦਿੰਦੇ ਹੋਏ ਕਿਹਾ, ਤੁਸੀਂ ਲੋਕ ਸਿਰਫ ਨਕਲ ਕਰਨਾ ਜਾਣਦੇ ਹੋ, ਦੂਸਰਿਆਂ ਨੂੰ ਫਲਦਾ ਫੁੱਲਦਾ ਨਹੀਂ ਦੇਖ ਸਕਦੇ। ਜਾਓ, ਇਸ ਦੀ ਇਹੀ ਉਚਿਤ ਸਜ਼ਾ ਏ। ਦਰਬਾਰੀਆਂ ਨੇ ਜਦ ਦੇਖਿਆ ਕਿ ਲਾਲਚ ਦੇ ਚੱਕਰ ਵਿੱਚ ਅਨੁਚਿਤ ਦਰਬਾਰ ਤੋਂ ਬਾਹਰ ਕੱਢੇ ਜਾ ਰਹੇ ਨੇ, ਤਾਂ ਸਭ ਨੇ ਰਹਿਮ ਲਈ ਪ੍ਰਾਰਥਨਾ ਕੀਤੀ। ਬਾਦਸ਼ਾਹ ਨੇ ਉਹਨਾਂ ਨੂੰ ਮਾਫ਼ ਕਰ ਦਿੱਤਾ ਅਤੇ ਕਿਹਾ, ਅੱਜ ਤੋਂ ਹੁਣੇ ਇਹ ਕਸਮ ਖਾਓ ਕਿ ਬਿਨਾਂ ਸਮਝੇ ਬੁੱਝੇ ਕਦੀ ਕਿਸੇ ਦੀ ਨਕਲ ਨਹੀਂ ਕਰੋਗੇ। ਸਾਰੇ ਦਰਬਾਰੀਆਂ ਨੇ ਅਜਿਹਾ ਹੀ ਕੀਤਾ। ਤਦ ਕਿਧਰੇ ਜਾ ਕੇ ਉਹ ਸਾਰੇ ਸਜ਼ਾ ਤੋਂ ਮੁਕਤ ਹੋਏ। ਇਸ ਤਰ੍ਹਾਂ ਅਕਬਰ ਤੇ ਬਾਦਸ਼ਾਹ ਅਕਬਰ ਬਾਦਸ਼ਾਹ ਤੇ ਬੀਰਬਲ ਦੇ ਚਰਚੇ ਬਹੁਤ ਪ੍ਰਸਿੱਧ ਸਨ। ਇਸੇ ਤਰ੍ਹਾਂ ਇੱਕ ਹੋਰ ਕਹਾਣੀ ਤੁਹਾਨੂੰ ਸੁਣਾਉਂਦੇ ਹਾਂ। ਬਾਦਸ਼ਾਹ ਅਕਬਰ ਅਕਬਰ ਭੇਸ ਬਦਲ ਕੇ ਆਪਣੇ ਰਾਜ ਵਿੱਚ ਘੁੰਮਿਆ ਕਰਦੇ ਸੀ। ਉਹ ਜਾਣਨਾ ਚਾਹੁੰਦੇ ਸੀ ਕਿ ਉਹਨਾਂ ਦੇ ਸ਼ਾਸਨ ਵਿੱਚ ਪਰਜਾ ਸੁਖੀ ਹੈ ਜਾਂ ਨਹੀਂ। ਇੱਕ ਦਿਨ ਉਹ ਭੇਸ ਬਦਲ ਕੇ ਨਗਰ ਵਿੱਚ ਘੁੰਮ ਰਹੇ ਸਨ। ਜਦ ਉਹ ਬੀਰਬਲ ਦੇ ਘਰ ਦੇ ਨੇੜੇ ਪਹੁੰਚੇ ਤਾਂ ਅਚਾਨਕ ਉਹਨਾਂ ਦੇ ਮਨ ਵਿੱਚ ਆਇਆ ਕਿ ਬੀਰਬਲ ਤਾਂ ਫਾਰਸ ਦੇ ਬਾਦਸ਼ਾਹ ਦੇ ਬੁਲਾਵੇ ਤੇ ਗਏ ਨੇ, ਕਿਉਂ ਨਾ ਉਸ ਦੇ ਘਰ ਦੇ ਲੋਕਾਂ ਦੀ ਪ੍ਰੀਖਿਆ ਲਈ ਜਾਵੇ। ਬੀਰਬਲ ਦੇ ਘਰ ਵਿੱਚ ਉਹਨਾਂ ਦੀ ਪਤਨੀ ਤੇ ਇੱਕ ਧੀ ਅਤੇ ਇੱਕ ਪੁੱਤਰ ਸੀ। ਬਾਦਸ਼ਾਹ ਬੀਰਬਲ ਦੇ ਘਰ ਪਹੁੰਚੇ। ਉਹ ਕੁਝ ਕਹਿ ਸੁਣ ਕੇ ਆਪਣਾ ਰੰਗ ਜਮਾਉਣਾ ਹੀ ਚਾਹੁੰਦੇ ਸਨ ਕਿ ਬੀਰਬਲ ਦਾ ਲੜਕਾ ਬੋਲਿਆ, ਉਹ ਆਏ। ਇਹ ਸੁਣ ਕੇ ਲੜਕੀ ਨੇ ਕਿਹਾ, ਉਹ ਤਾਂ ਨਹੀਂ ਹਨ। ਪਤਨੀ ਮਕਾਨ ਦੇ ਅੰਦਰੋਂ ਦੋਨਾਂ ਬੱਚਿਆਂ ਦੀਆਂ ਗੱਲਾਂ ਸੁਣ ਰਹੀ ਸੀ ਅਤੇ ਉੱਥੇ ਹੀ ਬੋਲੀ, ਉਹ ਹੁੰਦੇ ਅਤੇ ਨਹੀਂ ਵੀ ਹੁੰਦੇ। ਬਾਦਸ਼ਾਹ ਉਹਨਾਂ ਦੇ ਮੂੰਹੋਂ ਤੋਂ ਨਿਕਲੇ ਸੰਕੇਤਕ ਵਾਰਤਾਲਾਪ ਨੂੰ ਨਹੀਂ ਸਮਝ ਸਕੇ। ਉਹ ਤਾਂ ਬੀਰਬਲ ਦੇ ਘਰ ਦੇ ਲੋਕਾਂ ਦੀ ਪ੍ਰੀਖਿਆ ਲੈਣ ਆਏ ਸਨ, ਮਗਰ ਇੱਥੇ ਦੂਸਰਾ ਹੀ ਪ੍ਰਸ਼ਨ ਉਹਨਾਂ ਦੇ ਸਾਹਮਣੇ ਖੜ੍ਹਾ ਹੋ ਗਿਆ। ਉਹ ਉਲਟੇ ਪੈਰ ਵਾਪਸ ਪਰਤ ਆਏ। ਅਗਲੇ ਦਿਨ ਦਰਬਾਰ ਵਿੱਚ ਉਹਨਾਂ ਨੇ ਦਰਬਾਰੀਆਂ ਦੇ ਸਾਹਮਣੇ ਇਹਨਾਂ ਤਿੰਨੇ ਗੱਲਾਂ ਨੂੰ ਰੱਖਿਆ ਕਿ ਇਹਨਾਂ ਦਾ ਮਤਲਬ ਪੁੱਛਿਆ, ਕਿੰਤੂ ਲੱਖ ਪ੍ਰਯਤਨਾਂ ਦੇ ਬਾਵਜੂਦ ਵੀ ਕੋਈ ਇਹਨਾਂ ਤਿੰਨਾਂ ਗੱਲਾਂ ਦਾ ਮਤਲਬ ਨਹੀਂ ਦੱਸ ਸਕਿਆ। ਦੋ ਦਿਨ ਬੀਤ ਗਏ। ਜਦ ਬੀਰਬਲ ਪਰਤ ਆਏ, ਬਾਦਸ਼ਾਹ ਨੇ ਉਹੀ ਤਿੰਨੋਂ ਗੱਲਾਂ ਉਹਨਾਂ ਤੋਂ ਪੁੱਛੀਆਂ ਤਾਂ ਬੀਰਬਲ ਨੇ ਤੁਰੰਤ ਉੱਤਰ ਦਿੱਤਾ, ਅਲੀ ਜਹਾਂ, ਇਸ ਗੱਲ ਤੋਂ ਉਸ ਸਮੇਂ ਦੀ ਲੱਗਦੀ ਹੈ ਕਿ ਜਦ ਕਿਸੇ ਇੱਜ਼ਤਦਾਰ ਦੇ ਘਰ ਵਿੱਚ ਕੋਈ ਵਾਕਫ ਵਿਅਕਤੀ ਇਹ ਜਾਣ ਕੇ ਵੀ ਜਾਏ ਕਿ ਘਰ ਦਾ ਮਾਲਕ ਨਹੀਂ ਹੈ, ਤਦ ਹੀ ਘਰ ਵਾਲੇ ਅਜਿਹੀਆਂ ਗੱਲਾਂ ਕਰਦੇ ਹਨ। ਯਾਨੀ ਪਹਿਲੀ ਗੱਲ, ਉਹ ਆਏ ਦਾ ਮਤਲਬ ਹੈ ਕਿ ਬੌਲਦ ਆਏ। ਦੂਸਰੀ ਗੱਲ, ਉਹ ਤਾਂ ਨਹੀਂ ਹਨ ਦਾ ਮਤਲਬ ਹੈ ਕਿ ਉਸ ਦੇ ਸਿੰਗ ਨਹੀਂ ਹਨ ਅਤੇ ਤੀਸਰੀ ਗੱਲ, ਉਹ ਹੁੰਦੇ ਤੇ ਨਹੀਂ ਵੀ ਹੁੰਦੇ ਦਾ ਅਰਥ ਹੈ ਕਿ ਕਿਸੇ ਬੌਲਦ ਦੇ ਸਿੰਗ ਹੁੰਦੇ ਵੀ ਹਨ ਤੇ ਕਿਸੇ ਦੇ ਨਹੀਂ ਵੀ ਹੁੰਦੇ। ਬੀਰਬਲ ਨੇ ਅੱਗੇ ਕਿਹਾ, ਇਹਨਾਂ ਤਿੰਨਾਂ ਗੱਲਾਂ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਬਿਨਾਂ ਘਰ ਦੇ ਮਾਲਕ ਦੇ ਨਾ ਹੋਣ ਤੇ ਉਸ ਦੇ ਘਰ ਕਦੀ ਨਾ ਜਾਇਆ ਜਾਵੇ। ਇਹ ਤਾਂ ਉਹੀ ਇਹ ਤਾਂ ਹੋਈ ਬਿਨਾਂ ਵਾਕਿਫ ਦੀ ਗੱਲ, ਕਿੰਤੂ ਜੇਕਰ ਵਾਕਿਫ ਵੀ ਜਿੱਦ ਨਾਲ ਅਜਿਹਾ ਕਰੇ ਤਾਂ ਹਾਜ਼ਰ ਘਰ ਵਾਲਿਆਂ ਘਰ ਵਾਲਿਆਂ ਦੁਆਰਾ ਅਜਿਹੀਆਂ ਗੱਲਾਂ ਕਹਿ ਕੇ ਉਸ ਨੂੰ ਇਸ਼ਾਰੇ ਨਾਲ ਸੁਚੇਤ ਕਰ ਦੇਣਾ ਚਾਹੀਦਾ ਹੈ। ਇਹ ਸੁਣ ਕੇ ਬਾਦਸ਼ਾਹ ਚੁੱਪ ਹੋ ਗਏ। ਉਹਨਾਂ ਨੇ ਆਪਣੀ ਮਾਨਸਿਕ ਸ਼ਰਮ ਨੂੰ ਪ੍ਰਗਟ ਨਹੀਂ ਹੋਣ ਦਿੱਤਾ, ਪਰ ਮਨ ਹੀ ਮਨ ਵਿੱਚ ਬੀਰਬਲ ਤੇ ਉਸ ਦੇ ਪਰਿਵਾਰ ਦੇ ਲੋਕਾਂ ਦੀ ਬੁੱਧੀ ਦੀ ਪ੍ਰਸ਼ੰਸਾ ਕੀਤੀ। ਇੱਕ ਤੁਹਾਨੂੰ ਕਹਾਣੀ ਹੋਰ ਸੁਣਾਉਂਦੇ ਹਾਂ। ਇੱਕ ਦਿਨ ਅਕਬਰ ਬਾਦਸ਼ਾਹ ਆਪਣੇ ਮਹਿਲ ਦੇ ਜਨਾਨਖਾਨੇ ਵਿੱਚ ਬੈਠੇ ਸਨ। ਬੇਗਮ ਸਾਹਿਬਾ ਨੇ ਪੁੱਤਰ ਨੂੰ ਲਿਆ ਕੇ ਬਾਦਸ਼ਾਹ ਦੀ ਝੋਲੀ ਵਿੱਚ ਦੇ ਦਿੱਤਾ। ਬਾਦਸ਼ਾਹ ਆਪਣੀਆਂ ਬਾਹਾਂ ਦਾ ਝੂਲਾ ਬਣਾ ਕੇ ਉਸ ਨੂੰ ਝੁਲਾਉਣ ਲੱਗੇ। ਖੇਡਦੇ ਖੇਡਦੇ ਸ਼ਹਿਜ਼ਾਦੇ ਨੇ ਆਪਣੇ ਦੋਨਾਂ ਹੱਥਾਂ ਨਾਲ ਬਾਦਸ਼ਾਹ ਦੀਆਂ ਮੁੱਛਾਂ ਨੂੰ ਫੜ ਲਿਆ। ਬਾਦਸ਼ਾਹ ਨੇ ਬੜੀ ਮੁਸ਼ਕਲ ਨਾਲ ਆਪਣੀਆਂ ਮੁੱਛਾਂ ਸ਼ਹਿਜ਼ਾਦੇ ਤੋਂ ਛੁਡਾਈਆਂ। ਉਹ ਦਰਬਾਰ ਵਿੱਚ ਆਏ। ਉਹਨਾਂ ਨੇ ਦਰਬਾਰੀਆਂ ਨੂੰ ਪ੍ਰਸ਼ਨ ਵੀ ਕੀਤਾ ਕਿ ਜੇਕਰ ਮੇਰੀ ਮੁੱਛ ਪੁੱਟ ਲਵੇ ਤਾਂ ਉਸ ਨੂੰ ਕੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ? ਕਿਸੇ ਨੇ ਕਿਹਾ ਕਿ ਮੁੱਛ ਖਿੱਚਣ ਵਾਲੇ ਦੀ ਗਰਦਨ ਉਡਾ ਦੇਣੀ ਚਾਹੀਦੀ ਹੈ। ਕਿਸੇ ਨੇ ਕਿਹਾ, ਕਿਸੇ ਨੇ ਕੁਝ, ਕਿਸੇ ਨੇ ਕੁਛ। ਉੱਥੇ ਜਿੰਨੇ ਮੂੰਹ ਉਨੀਆਂ ਹੀ ਗੱਲਾਂ ਸਨ। ਇਹ ਸਾਰੀਆਂ ਗੱਲਾਂ ਸੁਣ ਕੇ ਬਾਦਸ਼ਾਹ ਨੂੰ ਕੋਈ ਤਸੱਲੀ ਨਾ ਆਈ। ਆਖਿਰ ਉਹਨਾਂ ਨੇ ਬੀਰਬਲ ਵੱਲ ਸਵਾਲੀਆ ਨਜ਼ਰਾਂ ਨਾਲ ਦੇਖਿਆ ਤੇ ਬੋਲੇ, ਬੀਰਬਲ। ਫਿਰ ਬੀਰਬਲ ਬੋਲਿਆ, ਜਹਾਂਪਨਾਹ, ਉਸ ਨੂੰ ਮਠਿਆਈ ਖਵਾਉਣੀ ਚਾਹੀਦੀ ਹੈ। ਬੀਰਬਲ ਦੇ ਉੱਤਰ ਤੋਂ ਬਾਦਸ਼ਾਹ ਹੱਸ ਪਏ ਤੇ ਉਹਨਾਂ ਨੇ ਕਿਹਾ, ਇਹ ਤਾਂ ਤੂੰ ਬਹੁਤ ਚੰਗੀ ਗੱਲ ਕੀਤੀ ਹੈ, ਪਰ ਉਸ ਨੂੰ ਮਠਿਆਈ ਕਿਉਂ ਖਵਾਉਣੀ ਚਾਹੀਦੀ ਹੈ? ਬੀਰਬਲ ਨੇ ਬੇਨਤੀ ਕੀਤੀ, ਬਾਦਸ਼ਾਹ ਸਲਾਮਤ, ਤੁਹਾਡੀ ਤੁਹਾਡੀ ਮੁੱਛ ਪੁੱਟਣ ਵਾਲੇ ਛੋਟੇ-ਛੋਟੇ ਸ਼ਹਿਜ਼ਾਦੇ ਜਾਂ ਸ਼ਹਿਜ਼ਾਦੀ ਦੇ ਇਲਾਵਾ ਹੋਰ ਕੋਈ ਹੋ ਨਹੀਂ ਸਕਦਾ। ਬੀਰਬਲ ਦੀ ਸੋਚ ਤੇ ਸਾਰੇ ਦਰਬਾਰੀ ਦੰਗ ਰਹਿ ਗਏ। ਇਸ ਤਰ੍ਹਾਂ ਬੀਰਬਲ ਦੀ ਬੁੱਧੀ ਸਭ ਤੋਂ ਅਲੱਗ ਸੀ। ਉਹ ਇੱਕ ਬਹੁਤ ਹੀ ਬੁੱਧੀਮਾਨ ਸੀ। ਇੱਕ ਵਾਰ ਬਾਦਸ਼ਾਹ ਅਕਬਰ ਯੁੱਧ ਤੇ ਜਾ ਰਹੇ ਸਨ। ਉਹਨਾਂ ਦੇ ਨਾਲ ਹਜ਼ਾਰਾਂ ਸੈਨਿਕ ਅਸਤਰ ਸ਼ਸਤਰਾਂ ਨਾਲ ਲੈਸ ਸਨ। ਰਸਤੇ ਵਿੱਚ ਇੱਕ ਜਗ੍ਹਾ ਅਕਬਰ ਨੇ ਬੀਰਬਲ ਤੋਂ ਪੁੱਛਿਆ, ਬੀਰਬਲ, ਮੈਂ ਤੇਰੇ ਕੋਲੋਂ ਇਹ ਜਾਣਨਾ ਚਾਹੁੰਦਾ ਹਾਂ ਕਿ ਇਸ ਜੰਗ ਵਿੱਚ ਜਿੱਤ ਕਿਸ ਦੀ ਹੋਵੇਗੀ? ਇਸ ਮਾਮਲੇ ਵਿੱਚ ਮੈਂ ਅਜੇ ਕੁਝ ਨਹੀਂ ਕਹਿ ਸਕਦਾ ਜਹਾਂਪਨਾਹ, ਬੀਰਬਲ ਨੇ ਕਿਹਾ। ਇਹ ਗੱਲ ਤਾਂ ਮੈਂ ਜੰਗ ਦੇ ਮੈਦਾਨ ਅਤੇ ਆਪਣੇ ਦੁਸ਼ਮਣ ਨੂੰ ਦੇਖ ਕੇ ਹੀ ਦੱਸਾਂਗਾ। ਮੈਦਾਨੇ ਜੰਗ ਵਿੱਚ ਪਹੁੰਚਣ ਤੇ ਬਾਦਸ਼ਾਹ ਨੇ ਅੱਖਾਂ ਹੀ ਅੱਖਾਂ ਵਿੱਚ ਬੀਰਬਲ ਵੱਲ ਦੇਖਿਆ ਅਤੇ ਇਸ਼ਾਰੇ ਨਾਲ ਉਹੀ ਸਵਾਲ ਕੀਤਾ, ਜਹਾਂਪਨਾਹ, ਜਿੱਤ ਤਾਂ ਤੁਹਾਡੀ ਹੀ ਹੋਵੇਗੀ। ਬੀਰਬਲ ਨੇ ਉੱਤਰ ਦਿੱਤਾ। ਇਹ ਤੂੰ ਕਿਵੇਂ ਸਮਝ ਲਿਆ ਬੀਰਬਲ? ਬਾਦਸ਼ਾਹ ਅਕਬਰ ਨੇ ਪੁੱਛਿਆ। ਮੈਂ ਦੇਖ ਰਿਹਾ ਹਾਂ ਜਹਾਂਪਨਾਹ ਕਿ ਤੁਹਾਡਾ ਦੁਸ਼ਮਣ ਹਾਥੀ ਤੇ ਸਵਾਰ ਹੋ ਕੇ ਆਇਆ ਏ। ਇਹ ਸਭ ਜਾਣਦੇ ਹੋਏ ਕਿ ਹਾਥੀ ਆਪਣੀ ਸੁੰਡ ਨਾਲ ਧੂੜ ਚੁੱਕ ਕੇ ਖੁਦ ਆਪਣੇ ਸਰੀਰ ਤੇ ਸੁੱਟਦਾ ਏ ਅਤੇ ਯੁੱਧ ਵਿੱਚ ਉਹ ਆਪਣੀਆਂ ਸੁੱਧ-ਬੁੱਧ ਖੁਆ ਬੈਠਦਾ ਏ। ਦੂਸਰੇ ਪਾਸੇ ਤੁਸੀਂ ਘੋੜੇ ਤੇ ਸਵਾਰ ਹੋ। ਘੋੜਾ ਬਹਾਦਰ ਹੁੰਦਾ ਏ, ਉਸ ਕੋਲ ਗਾਜੀ ਮਰਦ ਕਹਿ ਕੇ ਵੀ ਬੁਲਾਉਂਦੇ ਨੇ। ਫਿਰ ਉਸ ਯੁੱਧ ਵਿੱਚ ਜਿੱਤ ਬਾਦਸ਼ਾਹ ਅਕਬਰ ਦੀ ਹੋਈ ਨਾ? ਜਿੱਤ ਦੇ ਬਾਅਦ ਅਕਬਰ ਬਾਦਸ਼ਾਹ ਨੇ ਬੀਰਬਲ ਨੂੰ ਬਹੁਤ ਸਾਰਾ ਇਨਾਮ ਦਿੱਤਾ। ਇਸ ਤਰ੍ਹਾਂ ਬੀਰਬਲ ਦੀਆਂ ਬੀਰਬਲ ਦੀਆਂ ਸਾਰੀਆਂ ਹੀ ਗੱਲਾਂ ਸੱਚੀਆਂ ਹੁੰਦੀਆਂ ਸਨ, ਕਿਉਂਕਿ ਬੀਰਬਲ ਇੱਕ ਬਹੁਤ ਹੀ ਸਮਝਦਾਰ ਅਤੇ ਬੁੱਧੀਮਾਨ ਸੀ। ਆਓ ਤੁਹਾਨੂੰ ਇੱਕ ਹੋਰ ਕਹਾਵਤ ਸੁਣਾਉਂਦੇ ਹਾਂ। ਇੱਕ ਵਾਰ ਅਕਬਰ ਨੂੰ ਬੀਰਬਲ ਨੇ ਇਹ ਕਹਾਵਤ ਸੁਣਾਈ ਸੀ ਕਿ ਖਾ ਕੇ ਲੇਟ ਜਾ ਅਤੇ ਮਾਰ ਕੇ ਦੌੜ ਜਾ, ਇਹ ਚੰਗੇ ਲੋਕਾਂ ਦੀ ਪਹਿਚਾਣ ਹੈ। ਜਿਹੜੇ ਲੋਕ ਅਜਿਹਾ ਕਰਦੇ ਨੇ, ਉਹਨਾਂ ਨੂੰ ਜ਼ਿੰਦਗੀ ਵਿੱਚ ਕਿਸੇ ਵੀ ਤਰ੍ਹਾਂ ਦਾ ਦੁੱਖ ਨਹੀਂ ਉਠਾਉਣਾ ਪੈਂਦਾ। ਅਕਬਰ ਨੂੰ ਅਚਾਨਕ ਹੀ ਬੀਰਬਲ ਦੀ ਇਹ ਕਹਾਵਤ ਯਾਦ ਆ ਗਈ। ਉਹਨਾਂ ਨੇ ਸੋਚਿਆ, ਬੀਰਬਲ ਜ਼ਰੂਰ ਹੀ ਖਾਣਾ ਖਾਣ ਦੇ ਬਾਅਦ ਲੇਟਦਾ ਹੋਵੇਗਾ। ਅੱਜ ਅਸੀਂ ਉਸ ਦੀ ਇਸ ਗੱਲ ਨੂੰ ਗਲਤ ਸਿੱਧ ਕਰ ਦਿਆਂਗੇ। ਉਹਨਾਂ ਨੇ ਇੱਕ ਨੌਕਰ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ, ਤੂੰ ਬੀਰਬਲ ਦੇ ਕੋਲ ਜਾ, ਇਸ ਸਮੇਂ ਉਹ ਖਾਣਾ ਖਾ ਰਿਹਾ ਹੋਵੇਗਾ। ਬੀਰਬਲ ਨੂੰ ਕਹਿਣਾ ਕਿ ਅਸੀਂ ਯਾਦ ਕੀਤਾ ਏ, ਉਹ ਜਿਸ ਹਾਲਾਤ ਵਿੱਚ ਹੋਵੇ ਸਾਨੂੰ ਤੁਰੰਤ ਮਿਲੇ। ਜੋ ਆਗਿਆ ਬਾਦਸ਼ਾਹ ਸਲਾਮਤ। ਬਾਦਸ਼ਾਹ ਦਾ ਹੁਕਮ ਸੁਣ ਕੇ ਨੌਕਰ ਚਲਾ ਗਿਆ। ਜਦ ਨੌਕਰ ਬੀਰਬਲ ਦੇ ਘਰ ਪਹੁੰਚਿਆ ਤਾਂ ਉਸਨੇ ਦੇਖਿਆ ਬੀਰਬਲ ਖਾਣਾ ਖਾ ਰਿਹਾ ਸੀ। ਨੌਕਰ ਨੇ ਅਕਬਰ ਦਾ ਹੁਕਮ ਬੀਰਬਲ ਨੂੰ ਦਿੱਤਾ। ਬੀਰਬਲ ਬੁੱਧੀਮਾਨ ਤਾਂ ਸੀ ਹੀ, ਉਸਨੇ ਸਮਝ ਲਿਆ ਕਿ ਅਕਬਰ ਨੇ ਉਸਨੂੰ ਕਿਉਂ ਤੁਰੰਤ ਆਉਣ ਲਈ ਕਿਹਾ। ਇਸ ਲਈ ਬੀਰਬਲ ਨੇ ਭੋਜਨ ਖਤਮ ਕਰਕੇ ਨੌਕਰ ਨੂੰ ਕਿਹਾ, ਠਹਿਰੋ, ਮੈਂ ਕੱਪੜੇ ਬਦਲ ਕੇ ਤੇਰੇ ਨਾਲ ਹੀ ਚੱਲ ਰਿਹਾ ਹਾਂ। ਉਸਨੇ ਉਸ ਦਿਨ ਬੀਰਬਲ ਨੇ ਚੁਸਤ ਪਜਾਮਾ ਪਹਿਨਿਆ ਹੋਇਆ ਸੀ। ਪਜਾਮੇ ਨੂੰ ਪਹਿਨਣ ਲਈ ਉਹ ਕੁਝ ਦੇਰ ਲਈ ਬਿਸਤਰੇ ਤੇ ਲੇਟ ਗਿਆ। ਫਿਰ ਕੱਪੜੇ ਪਹਿਨ ਕੇ ਉਹ ਨੌਕਰ ਨਾਲ ਚੱਲ ਪਿਆ। ਜਦ ਬੀਰਬਲ ਦਰਬਾਰ ਵਿੱਚ ਪਹੁੰਚਿਆ ਤਾਂ ਅਕਬਰ ਨੇ ਕਿਹਾ, ਕਹੋ ਬੀਰਬਲ, ਖਾਣਾ ਖਾਣ ਦੇ ਬਾਅਦ ਅੱਜ ਵੀ ਲੇਟੇ ਜਾਂ ਨਹੀਂ? ਬਿਲਕੁਲ ਲੇਟਿਆ ਸੀ ਬਾਦਸ਼ਾਹ ਸਲਾਮਤ। ਬੀਰਬਲ ਦੀ ਇਹ ਗੱਲ ਸੁਣ ਕੇ ਅਕਬਰ ਨੇ ਗੁੱਸੇ ਵਿੱਚ ਕਿਹਾ, ਬੀਰਬਲ, ਤੂੰ ਸਾਡੇ ਹੁਕਮ ਦਾ ਅਨਾਦਰ ਕੀਤਾ ਏ, ਤੈਨੂੰ ਅਸੀਂ ਸਜ਼ਾ ਦੇਵਾਂਗੇ। ਜਦ ਅਸੀਂ ਤੈਨੂੰ ਤੁਰੰਤ ਬੁਲਾਇਆ ਸੀ, ਫਿਰ ਤੂੰ ਲੇਟਿਆ ਕਿਉਂ? ਬਾਦਸ਼ਾਹ ਸਲਾਮਤ, ਮੈਂ ਤੁਹਾਡੇ ਹੁਕਮ ਦਾ ਅਨਾਦਰ ਕਿੱਥੇ ਕੀਤਾ ਏ? ਮੈਂ ਤਾਂ ਕੱਪੜੇ ਪਹਿਨ ਕੇ ਸਿੱਧਾ ਤੁਹਾਡੇ ਕੋਲ ਆਇਆ ਹਾਂ। ਇਹ ਚੁਸਤ ਪਜਾਮਾ ਪਹਿਨਣ ਦੇ ਲਈ ਮੈਨੂੰ ਲੇਟਣਾ ਪਿਆ ਸੀ। ਬੀਰਬਲ ਨੇ ਸਹਿਜ ਭਾਵਨਾ ਨਾਲ ਉੱਤਰ ਦਿੱਤਾ। ਅਕਬਰ ਬਾਦਸ਼ਾਹ ਬੀਰਬਲ ਦੀ ਚਲਾਕੀ ਨੂੰ ਸਮਝ ਗਏ ਅਤੇ ਹੱਸਣ ਲੱਗੇ। ਇਸ ਤਰ੍ਹਾਂ ਅਕਬਰ ਅਤੇ ਬੀਰਬਲ ਦੀਆਂ ਕਹਾਣੀਆਂ ਬਹੁਤ ਪ੍ਰਸਿੱਧ ਹਨ ਤੇ ਬੀਰਬਲ ਦੀ ਬਹਾਦਰੀ ਅਤੇ ਬੁੱਧੀ ਬਹੁਤ ਹੀ ਜ਼ਿਆਦਾ ਪ੍ਰਚਲਿਤ ਸੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੇ ਨਵੀਆਂ ਦਿਲਚਸਪ ਸਿੱਖਿਆਦਾਇਕ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।